ਆਮ ਆਦਮੀ ਪਾਰਟੀ ਦੀ ਜਲੰਧਰ ਜਿੱਤ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਵਿੱਚ ਜਸ਼ਨ ਦਾ ਮਾਹੌਲ ਦੇਖਣ ਨੂੰ ਮਿਲਿਆ। ਉੱਥੇ ਗੱਲ ਕਰੀਏ ਪਟਿਆਲੇ ਦੀ ਤਾਂ ਪਟਿਆਲੇ ਦੇ ਵਿੱਚ ਮੀਡੀਆ ਸਲਾਹਕਾਰ ਬਲਤੇਜ ਪੰਨੂ ਦੇ ਗ੍ਰਹਿ ਨਿਵਾਸ ਦੇ ਉੱਪਰ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਲੱਡੂ ਵੰਡ ਕੇ ਇੱਕ ਦੂਸਰੇ ਦਾ ਮੂੰਹ ਮਿੱਠਾ ਕੀਤਾ ਅਤੇ ਭੰਗੜੇ ਪਾਏ ਅਤੇ ਜਸ਼ਨ ਦਾ ਮਾਹੌਲ ਬਣਿਆ। ਆਓ ਸੁਣਦੇ ਹਾਂ ਇਸ ਬਾਬਤ ਜਦੋਂ ਬਲਤੇਜ ਪੰਨੂ ਨੇ ਮੀਡੀਆ ਨੂੰ ਸੰਬੋਧਨ ਕੀਤਾ ਤਾਂ ਕੀ ਕਿਹਾ।
ਕੀ ਕਹਿਣਾ ਚਾਹੋਗੇ ਅੱਜ ਜਿਹੜੀ ਜਿੱਤ ਮਿਲੀ ਇੱਕ ਵਾਰੀ ਫਿਰ ਦੁਬਾਰਾ ਜਿਹੜਾ ਆਮ ਆਦਮੀ ਪਾਰਟੀ ਨੇ ਜਿਹੜੀ ਦਰਜ ਕਰੀ ਹੈ ਜੀ?
ਇਹ ਮਾਨ ਸਾਹਿਬ ਦੀ ਅ, ਸਰਕਾਰ ਦੇ ਕੰਮਾਂ ਦੇ ਉੱਤੇ ਮੋਹਰ ਅ, ਲਾਈ ਹੈ। ਪਿਛਲੇ ਤਕਰੀਬਨ ਮਹੀਨਾ ਕੁ ਪਹਿਲਾਂ ਜੇ ਲੋਕ ਸਭਾ ਦੀਆਂ ਚੋਣਾਂ ਹੋਈਆਂ ਨੇ, ਉਦੋਂ ਤੋਂ ਲੈ ਕੇ ਹੁਣ ਵਾਲਾ ਜਿਹੜਾ ਮਾਰਜਨ ਹੈ, ਉਹ ਇਸ ਅ, ਗੱਲ ਦਾ ਪ੍ਰਤੱਖ ਜਿਹੜਾ ਪ੍ਰਮਾਣ ਹੈ ਕਿ ਲੋਕਾਂ ਨੂੰ ਪੰਜਾਬ ਦੇ ਵਿੱਚ ਮਾਨ ਸਾਹਿਬ ਦੀ ਸਰਕਾਰ ਦੇ ਕੀਤੇ ਹੋਏ ਜਿਹੜੇ ਕੰਮ ਨੇ, ਅ, ਉਹਨਾਂ ਦੇ ਉੱਤੇ ਪੂਰੇ ਤਰੀਕੇ ਦੀ ਤਸੱਲੀ ਹੈ। ਔਰ ਆਮ ਆਦਮੀ ਪਾਰਟੀ ਦੇ ਵਾਸਤੇ ਦੂਹਰੀ ਖੁਸ਼ੀ ਹੈ, ਮਾਨਯੋਗ ਸੁਪਰੀਮ ਕੋਰਟ ਨੇ ਅ, ਜਿਹੜਾ ਅਰਵਿੰਦ ਕੇਜਰੀਵਾਲ ਹੋਰਾਂ ਨੂੰ ਜ਼ਮਾਨਤ ਦਿੱਤੀ ਹੈ ਤੇ ਉਸ ਤੋਂ ਬਾਅਦ ਇਹ ਅ, ਜਿਹੜੀ ਜਿੱਤ ਹੈ ਜਲੰਧਰ ਵੈਸਟ ਦੀ, ਉਹ ਸਾਡੇ ਵਾਸਤੇ ਦੂਹਰੀ ਖੁਸ਼ੀ ਲੈ ਕੇ ਆਈ ਹੈ। ਔਰ ਸਾਨੂੰ ਇਸ ਗੱਲ ਦੀ ਉਮੀਦ ਹੈ ਕਿ ਜਿਹੜਾ ਦੂਸਰਾ ਕੇਸ ਅਜੇ ਰਹਿ ਗਿਆ, ਉਹਦੇ ਵਿੱਚ ਹੇਠਲੀ ਅਦਾਲਤ ਤੋਂ ਅ, ਕੇਜਰੀਵਾਲ ਸਾਹਿਬ ਨੂੰ ਜ਼ਮਾਨਤ ਮਿਲ ਜੂਗੀ ਤੇ ਅਗਲੇ ਕੁਝ ਦਿਨਾਂ ਤੋਂ ਬਾਅਦ ਉਹ ਵੀ ਬਾਹਰ ਆ ਜਾਣਗੇ।
ਜੀ, ਸ਼ੀਤਲ ਨੂੰ ਅੰਗੁਰਾਲ ਦੇ ਭਵਿੱਖ ਨੂੰ ਕਿਵੇਂ ਦੇਖਦੇ ਆ ਜੀ, ਪਾਰਟੀ ਛੱਡ ਕੇ ਉਹ?
ਸ਼ੀਤਲ ਅੰਗੁਰਾਲ ਹੋਰਾਂ ਦਾ ਭਵਿੱਖ ਹੁਣ ਕੋਈ ਰਿਹਾ ਹੀ ਨਹੀਂ ਜੀ। ਉਹਨਾਂ ਨੇ ਆਪਣੇ, ਇੱਕ ਤਾਂ ਹੁੰਦਾ ਨਾ ਪੈਰ ਦੇ ਉੱਤੇ ਕੁਹਾੜਾ ਮਾਰਨਾ, ਉਹਨਾਂ ਨੇ ਕੁਹਾੜੇ ਦੇ ਉੱਤੇ ਪੈਰ ਅ, ਮਾਰਿਆ। ਜਦੋਂ ਲੋਕਾਂ ਨੇ ਚੁਣ ਲਿਆ ਸੀਗਾ, ਪੰਜ ਸਾਲ ਦੇ ਵਾਸਤੇ ਚੁਣ ਲਿਆ ਸੀਗਾ, ਤੇ ਫਿਰ ਉਹ ਛੱਡ ਕੇ ਪਤਾ ਨਹੀਂ ਸੁਪਰਮੈਨ ਬਣਨ ਦੀ ਕੋਸ਼ਿਸ਼ ਦੇ ਵਿੱਚ ਸੀਗੇ ਕਿ ਮੈਂ ਪਤਾ ਨਹੀਂ ਜਿਹੜੀ ਪਾਰਟੀ ਦੇ ਵੱਲੋਂ ਖੜੋ ਜਾਊਂਗਾ। ਇਹ ਗੱਲ ਇੱਕ ਵਾਰੀ ਫੇਰ ਕਲੀਅਰ ਹੋ ਗਈ ਕਿ ਬਾਈ ਦੇ ਵਿੱਚ ਜਿਹੜੀਆਂ ਵੋਟਾਂ ਪਈਆਂ ਸੀ, ਉਹ ਆਮ ਆਦਮੀ ਪਾਰਟੀ, ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਹੋਰਾਂ ਦੇ ਮੂੰਹ ਨੂੰ ਪਈਆਂ ਸੀਗੀਆਂ। ਸ਼ਾਇਦ ਸ਼ੀਤਲ ਅੰਗੁਰਾਲ ਹੋਰੀ ਇਹ ਗੱਲ ਭੁੱਲ ਗਏ ਸੀ।
ਹੂੰ ਇਹਨੇ ਇਸ ਤੋਂ ਬਾਅਦ ਇਹ ਵੀ ਕਿਹਾ ਗਿਆ ਵੀ ਇਹਨਾਂ ਨੂੰ ਐਮਐਲਏ ਬਣਨ ਤੋਂ ਬਾਅਦ ਹੁਣ ਮੰਤਰੀ ਦੇ ਵੀ ਅਹੁਦੇ ਦਿੱਤੇ ਜਾਣਗੇ ਜੀ।
ਇਹ ਮੁੱਖ ਮੰਤਰੀ ਸਾਹਿਬ ਅ, ਦੇ ਹੱਥ ਦੇ ਵਿੱਚ ਹੈ ਜੀ, ਜਿਹੜਾ ਉਹਨਾਂ ਨੇ ਵਾਅਦਾ ਕੀਤਾ। ਔਰ ਮਾਨ ਸਾਹਿਬ ਨੇ ਤਾਂ ਜਿਹੜੇ ਵਾਅਦੇ ਨਹੀਂ ਵੀ ਸੀ ਕੀਤੇ ਬਾਈ ਦੇ ਵਿੱਚ, ਉਹ ਵੀ ਅ, ਲੋਕਾਂ ਦੇ ਵਾਸਤੇ ਪੂਰੇ ਕੀਤੇ ਆ, ਤੇ ਇਹ ਉਹਨਾਂ ਨੇ ਵਾਅਦਾ ਕੀਤਾ ਤੇ ਮੈਨੂੰ ਉਮੀਦ ਹੈ ਜੀ ਉਹ ਆਪਣਾ ਵਾਅਦਾ ਜ਼ਰੂਰ ਪੂਰਾ ਕਰਨ। ਅਕਾਲੀ ਦਲ ਤਾਂ ਕਿਤੇ ਹੈ ਹੀ ਨਹੀਂ। ਅਕਾਲੀ ਦਲ ਦੇ ਕੈਂਡੀਡੇਟ ਨੂੰ ਸਾਢੇ ਪੰਜ ਸੌ ਵੋਟਾਂ ਪਈਆਂ ਨੇ ਤੇ ਜਿਹਦੀ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਮਦਦ ਕਰ ਦਿੱਤੀ ਸੀਗੀ ਅ, ਬਸਪਾ ਦੇ ਉਮੀਦਵਾਰ ਦੀ, ਉਹਨਾਂ ਨੂੰ ਪਈਆਂ ਨੇ ਛੇ ਸੌ ਪੰਦਰਾਂ। ਇਹਦਾ ਮਤਲਬ ਇਹ ਹੋਇਆ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਕਹਿਣ ਦੇ ਉੱਤੇ ਪਝੱਤਰ ਵੋਟਾਂ ਪਈਆਂ, ਤੋਂ ਅ, ਅ, ਪੈਂਹਠ ਵੋਟਾਂ, ਪਝੱਤਰ ਵੀ ਨਹੀਂ ਪਈਆਂ, ਪੈਂਹਠ ਪਈਆਂ। ਸੋ ਪੈਂਹਠ ਵੋਟਾਂ ਅ, ਜਿਹੜੀਆਂ ਨੇ ਉਹ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਨਾਲ ਨੇ। ਅ, ਅਕਾਲੀ ਦਲ ਅ, ਜਿਹੜਾ ਬਾਦਲ ਅਕਾਲੀ ਦਲ ਸੀਗਾ, ਮੈਂ ਸਮਝਦਾ ਕਿ ਉਹਦਾ ਪੰਜਾਬ ਦੇ ਵਿੱਚੋਂ ਲੋਕਾਂ ਨੇ ਬੋਰੀਆ ਬਿਸਤਰਾ ਗੋਲ ਤਾਂ ਬਾਈ ਦੇ ਵਿੱਚ ਹੀ ਕਰ ਦਿੱਤਾ ਸੀਗਾ। ਰਹਿੰਦਾ ਖੁੰਦਾ ਜਿਹੜਾ ਵਹਿਮ ਸੀਗਾ, ਉਹ ਵੀ ਉਹਨਾਂ ਨੇ ਕੱਢ ਦਿੱਤਾ ਤੇ ਵਹਿਮ ਇੱਕ ਬਹੁਤ ਵੱਡਾ ਉਸ ਕਾਂਗਰਸ ਦਾ ਵੀ ਨਿਕਲ ਗਿਆ, ਜਿਹਦੇ ਵਿੱਚ ਤਕਰੀਬਨ ਅੱਧੀ ਦਰਜਨ ਦੇ ਕਰੀਬ ਜਿਹੜੇ ਉਹ ਸੀਐਮ ਇਨ ਵੇਟਿੰਗ ਫਿਰਦੇ ਨੇ, ਜਿਹੜੇ ਜੈਕਟਾਂ ਵੀ ਸਵਾਈ ਫਿਰਦੇ ਆ ਕਿ ਅਗਲਾ ਸੀਐਮ ਮੈਂ ਬਣਨਾ, ਅਗਲਾ ਸੀਐਮ ਮੈਂ ਬਣਨਾ। ਉਮੀਦ ਹੈ ਕਿ ਹੁਣ ਉਹ ਵੀ ਬੈਠ ਕੇ ਜਿਹੜਾ ਜੀ ਉਹ ਕਿਤੇ ਨਾ ਕਿਤੇ ਵਿਚਾਰ ਕਰਨਗੇ ਕਿ ਮਾਨ ਸਾਹਿਬ ਦੇ ਕੰਮਾਂ ਦੀ ਕਾਟ ਜਿਹੜੀ ਉਹ ਕਿਹੜੀ ਲੱਭੀ ਜਾਵੇ।
ਜਲੰਧਰ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ?
ਜਲੰਧਰ ਵਾਸੀਆਂ ਨੂੰ ਇਹ ਕਹਿਣਾ ਚਾਹੁੰਦੇ ਆ ਜੀ ਕਿ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਉਹਨਾਂ ਦੀ ਪ੍ਰਾਹੁਣਚਾਰੀ, ਕਿਉਂਕਿ ਅਸੀਂ ਵੀ ਜਾ ਕੇ ਉੱਥੇ ਬੈਠੇ ਰਹੇ, ਜਿਸ ਕਿਸਮ ਦਾ ਉਹਨਾਂ ਨੇ ਪਿਆਰ ਦਿੱਤਾ ਤੇ ਜਿਹੜਾ ਵਿਸ਼ਵਾਸ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਉੱਤੇ ਪ੍ਰਗਟਾਇਆ। ਸਾਨੂੰ ਸਭ ਨੂੰ ਜਲੰਧਰ ਵੈਸਟ ਤੇ ਜਲੰਧਰ ਦੇ ਮਸਲੇ ਜਿਹੜੇ ਉਹ ਇੱਕ ਇੱਕ ਗਲੀ ਦੇ ਹੁਣ ਪਤਾ ਨੇ, ਤੇ ਇਹ ਅੱਗੋਂ ਡਿਊਟੀ ਜਿਹੜੀ ਹੈ ਨਾ ਉਹ ਸਾਡੀ ਸਟਾਰਟ ਹੁੰਦੀ ਹੈ ਕਿ ਉਹਨਾਂ ਮਸਲਿਆਂ ਨੂੰ ਹੱਲ ਅਸੀਂ ਕਰਾਈਏ, ਤੇ ਉਹਨਾਂ ਨੇ ਜਿਹੜਾ ਵਿਸ਼ਵਾਸ ਪ੍ਰਗਟ ਕੀਤਾ ਮਾਨ ਸਰਕਾਰ ਦੇ ਉੱਤੇ, ਉਹਦੇ ਉੱਤੇ ਪੂਰੇ ਤਰੀਕੇ ਦੇ ਨਾਲ ਖਰਾ ਉਤਰਨਗੇ। ਔਰ ਜਦੋਂ ਅਸੀਂ ਸਤਾਈ ਦੇ ਵਿੱਚ ਉਹਨਾਂ ਦੇ ਕੋਲੇ ਜਾਵਾਂਗੇ ਅਗਲੀ ਵਾਰੀ, ਤਾਂ ਉਹ ਉਦੋਂ ਘੱਟੋ ਘੱਟ ਉਹ ਇਹ ਕਹਿਣਗੇ ਕਿ ਜਿਹੜੇ ਵਾਅਦੇ ਸੀ ਸਾਡੇ ਨਾਲ ਕੀਤੇ ਸੀ ਉਹ ਪੂਰੇ ਕੀਤੇ।